ਅੱਜ ludhiana ਦੇ civil hospital ਦੇ ਵਿਖੇ ਮੌਜੂਦ ਆ, ਜਿੱਥੇ ਕਿ ਤੁਹਾਨੂੰ ਦਿਖਾ ਦਿੰਨੇ ਆ ਕਿ ਈ-ਰਿਕਸ਼ਾ ਕਰਕੇ ਕਿੰਨੇ ਕੁ ਜ਼ਿਆਦਾ ਜਿਹੜੀ ਹੈ ਦਿੱਕਤ ਆ ਰਹੀ ਹੈ, ਆਟੋਜ਼ ਕਰਕੇ ਕਿੰਨੇ ਕੁ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਰਿਹਾ। ਤੁਸੀਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਦੇਖ ਸਕਦੇ ਹੋ ਕਿ ਈ-ਰਿਕਸ਼ਾ ਕਰਕੇ ਕਾਫੀ ਜ਼ਿਆਦਾ ਜਾਮ ਜਿਹੜਾ ਹੈ ਲੱਗ ਜਾਂਦਾ ਹੈ। ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਆਹ ਤਸਵੀਰਾਂ ਆ ਜੋ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਈ ਰਿਕਸ਼ੇ ਜਿਹੜੇ ਲਗਾਏ ਹੋਏ ਨੇ। ਈ ਰਿਕਸ਼ੇ ਲੱਗਣ ਦੇ ਕਾਰਨ ਜਿਹੜੀ ਰੋਡ ਹੈ ਬਿਲਕੁਲ ਜਿਹੜੀ ਸੜਕ ਹੈ, ਸੜਕ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਜਾਮ ਜਿਹੜਾ ਹੈ, ਟ੍ਰੈਫਿਕ ਜਾਮ ਜਿਹੜਾ ਹੈ ਕਾਫੀ ਲੰਬਾ ਲੰਬਾ ਜਿਹੜਾ ਲੱਗ ਜਾਂਦਾ ਹੈ। ਇਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਦਿੱਕਤ ਜਿਹੜੀ ਹੈ ਆਉਂਦੀ ਹੈ। ਸਿਰਫ ਇੱਥੇ ਗੱਲ ਕਰੀਏ ਲੋਕਾਂ ਨੂੰ ਹੀ ਨਹੀਂ, ਸਗੋਂ ਜਿਹੜੇ ਪੇਸ਼ੈਂਟਸ ਨੇ, ਜਿਹੜੇ ਕਿ ਐਂਬੂਲੈਂਸ ਆਉਂਦੀਆਂ ਨੇ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਆ ਤੁਸੀਂ ਦੇਖ ਸਕਦੇ ਹੋ। ਸੋ ਬਿਲਕੁਲ ਆਪਾਂ ਗੱਲ ਵੀ ਕਰਨ ਦੀ ਜਿਹੜੀ ਹੈ ਕੋਸ਼ਿਸ਼ ਜ਼ਰੂਰ ਕਰਾਂਗੇ। ਭਾਜੀ, ਇੱਥੇ ਵਿੱਚ ਵਿਚਕਾਰ ਰੁਕਾ ਕੇ ਖੜੇ ਹੋ?
ਮੈਡਮ, ਮੈਂ ਤਾਂ ਸਵਾਰੀ ਖੜੇ ਤੋਂ ਨਹੀਂ, ਸਵਾਰੀ ਲਾ ਰਿਹਾ ਮੈਂ ਤਾਂ।
ਹਾਂ, ਤੇ ਤੁਹਾਨੂੰ ਪਤਾ ਨਹੀਂ ਭਾਜੀ ਕਿ ਇੰਨਾ ਜ਼ਿਆਦਾ ਟ੍ਰੈਫਿਕ ਲੱਗ ਜਾਂਦਾ ਹੈ ਪਿੱਛੇ?
ਹਾਂਜੀ। ਸਾਈਡ ਤੇ ਮੈਂ ਲਾੜੇ ਸਵਾਰੀ ਲਾ ਰਹੀ, ਮੈਂ ਤਾਂ ਲੈ ਕੇ ਚੱਲਿਆ।
ਸੋ ਬਿਲਕੁਲ civil hospital ਦੇ ਬਾਹਰ ਜਿਹੜੇ ਖੜੇ ਆ, civil hospital ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਦਿੱਕਤ ਆਉਂਦੀ ਹੈ, ਕਾਫੀ ਜ਼ਿਆਦਾ ਪਰੇਸ਼ਾਨੀ ਜਿਹੜੀ ਹੈ ਆਉਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਭਾਜੀ ਕੀ ਹੋਇਆ, ਇੱਥੇ ਰੁਕਾ ਕੇ ਖੜੇ ਹੋ? ਇੱਥੇ ਰੁਕਾ ਕੇ ਖੜੇ ਹੋ?
ਸਵਾਰੀ ਪੁੱਛੀ ਸੀ ਤਾਂ ਕਰਕੇ ਆਂਟੀ।
ਹਾਂ, ਫਿਰ ਤੁਸੀਂ ਇੱਥੇ ਰੁਕਾ ਕੇ ਖੜ ਜਾਂਦੇ, ਤੁਹਾਨੂੰ ਪਤਾ ਨਹੀਂ ਕਿੰਨੇ ਕੁ ਦਿੱਕਤ ਆਉਂਦੀ ਹੈ?
ਉਹ ਅਸੀਂ ਕਿਹੜਾ ਰੋਜ਼ ਖੜਦੇ ਆ ਮੈਡਮ, ਹੁਣ ਤੇ ਸਵਾਰੀ ਨੇ ਪੁੱਛਿਆ ਸੀ ਤਾਂ ਕਰਕੇ।
ਰੋਜ਼ ਹੀ ਖੜਦੇ ਹੋ? ਸੋ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜੇ ਈ ਰਿਕਸ਼ੇ ਵਾਲੇ ਨੇ ਇੱਥੇ ਖੜ ਜਾਂਦੇ ਨੇ, ਜਿਹਦੇ ਕਰਕੇ ਕਾਫੀ ਜ਼ਿਆਦਾ ਦਿੱਕਤ ਜਿਹੜੀ ਹੈ ਆਉਂਦੀ ਹੈ। ਐਂਬੂਲੈਂਸਾਂ ਨੂੰ ਹੀ ਨਹੀਂ, ਸਗੋਂ ਜਿਹੜੇ ਲੋਕਲ ਯਾਨੀ ਕਿ ਲੋਕ ਨੇ, ਪੇਸ਼ੈਂਟਸ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਸੋ ਇਸ ਵੇਲੇ ਦੀ ਜਿਹੜੇ ਤਸਵੀਰਾਂ ਆ ਤੁਹਾਡੇ ਤੋਂ ਪਹੁੰਚਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਈ-ਰਿਕਸ਼ਾ ਕਰਕੇ ਕਿੰਨੇ ਕੁ ਜ਼ਿਆਦਾ ਦਿੱਕਤ ਸਾਹਮਣੇ ਆਉਂਦੀ ਹੈ। ਸੋ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਇੱਥੇ ਖੱਜਲ ਖੁਆਰ ਹੁੰਦੇ ਨੇ, ਕਿਉਂਕਿ ਕਈ ਵਾਰੀ ਆਪਾਂ ਦੇਖਦੇ ਕਿ ਐਂਬੂਲੈਂਸ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਗੱਲ ਕਰ ਲਈਏ ਲੋਕਾਂ ਦੀ ਜਾਂ ਪੇਸ਼ੈਂਟਸ ਦੀ ਆਪਾਂ ਗੱਲ ਕਰੀਏ, civil hospital ਨੂੰ ਜਾਂਦੇ ਹੋਏ ਕਾਫੀ ਜ਼ਿਆਦਾ ਜਿਹੜੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਾਫੀ ਜ਼ਿਆਦਾ ਇੱਥੇ ਖੱਜਲ ਖੁਆਰ ਜਿਹੜੇ ਨੇ ਹੁੰਦੇ ਨੇ। ਸੋ ਬਿਲਕੁਲ ਵਿਚਕਾਰ ਜਾ ਕੇ ਆਪਣੇ ਈ ਰਿਕਸ਼ੇ ਰੁਕਾ ਲੈਂਦੇ ਨੇ ਸਵਾਰੀ ਕਰਕੇ। ਸੋ ਕਾਫੀ ਜ਼ਿਆਦਾ ਦਿੱਕਤ ਜਿਹੜੀ ਹੈ ਆਉਂਦੀ ਹੈ, ਕਾਫੀ ਜ਼ਿਆਦਾ ਲੋਕਾਂ ਨੂੰ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਸਾਈਡ ਦੀ ਗੱਲ ਕਰੀਏ ਦੁਕਾਨਾਂ ਦੀ, ਸੋ ਬਿਲਕੁਲ ਇੱਕ ਸਾਈਡ ਦੁਕਾਨ ਨੇ ਤੇ ਦੂਜੀ ਸਾਈਡ ਦੀ ਜੇ ਮੈਂ ਗੱਲ ਕਰਾਂ, ਸੋ ਦੂਜੀ ਸਾਈਡ ਆ ਤੁਸੀਂ ਦੇਖ ਸਕਦੇ ਹੋ ਈ-ਰਿਕਸ਼ਾ ਕਿੰਨਾ ਕੁ ਵਿਚਕਾਰ ਆ ਕੇ ਜਿਹੜਾ ਰੁਕ ਗਿਆ ਹੈ। ਜੇਕਰ ਸਿਵਲ ਤੋਂ ਕੋਈ ਵੀ ਪੇਸ਼ੈਂਟ ਜਿਹੜਾ ਇੱਧਰ ਆਉਂਦਾ ਹੈ ਜਾਂ ਕੋਈ ਵੀ ਸਵਾਰੀ ਜਿਹੜੀ ਹੈ, ਮਰੀਜ਼ ਜਿਹੜਾ ਹੈ ਇੱਧਰ ਨੂੰ ਆਉਂਦਾ, ਤਾਂ ਕਾਫੀ ਜ਼ਿਆਦਾ ਨਿਕਲਣ ਦਾ ਵਿੱਚ ਜਿਹੜੀ ਸਮੱਸਿਆ ਹੋਊਗੀ। ਬਾਬਾ ਜੀ, ਵਿੱਚ ਵਿਚਕਾਰ ਰੁਕਾ ਕੇ ਖੜੇ ਹੋ, ਕੀ ਦਿੱਕਤ, ਕੀ ਚੱਕਰ ਹੈ?
ਸੌਰੀ ਬੇਟਾ, ਆਓ ਤਾਂ ਕਰੰਟਲੀ ਸਵਾਰੀ ਪੈਸੇਂਜਰ ਆ ਗਿਆ ਜੀ, ਇਸ ਕਰਕੇ ਅਚਨਚੇਤ ਬ੍ਰੇਕ ਮਾਰੀ।
ਐਂਬੂਲੈਂਸ ਆ ਜਾਵੇ ਫਿਰ ਕਾਫੀ ਦਿੱਕਤ ਹੁੰਦੀ ਹੈ ਨਾ ਉਹਨਾਂ ਨੂੰ ਵੀ।
ਹਾਂ, ਹਾਂਜੀ, ਦਿੱਕਤ ਹੁੰਦੀ ਹੈ, ਸੌਰੀ ਜੀ।
ਸੋ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਜਿਹੜਾ ਹੈ ਕਰਨਾ ਪੈਂਦਾ ਹੈ, ਕਿਉਂਕਿ ਕਾਫੀ ਜ਼ਿਆਦਾ ਇੱਥੇ ਪਰੇਸ਼ਾਨੀ ਜਿਹੜੀ ਹੈ ਹੁੰਦੀ ਹੈ। ਸੋ ਈ ਰਿਕਸ਼ੇ ਕਰਕੇ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਵਿਚਕਾਰ ਜਿਹੜੇ ਰੋਕ ਕੇ ਖੜ ਜਾਂਦੇ ਨੇ ਆਪਣੀ ਸਵਾਰੀਆਂ ਲੈਣ ਲਈ, ਪਰ ਇਹਦੇ ਕਰਕੇ ਯਾਨੀ ਕਿ ਈ ਰਿਕਸ਼ੇ ਕਰਕੇ ਜਿਹੜੇ civil hospital ਦੇ ਵਿੱਚ ਪੇਸ਼ੈਂਟ ਜਿਹੜੇ ਜਾਂਦੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ, ਕਾਫੀ ਜ਼ਿਆਦਾ ਪਰੇਸ਼ਾਨੀ ਜਿਹੜੀ ਹੈ ਆਉਂਦੀ ਹੈ, ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਬਿਲਕੁਲ ਆਪਾਂ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਵਿਚਕਾਰ ਹੀ ਰੁਕਾ ਕੇ ਖੜ ਗਏ। ਅੰਕਲ, ਤੁਹਾਨੂੰ ਪਤਾ ਨਹੀਂ ਕਿ ਇੱਥੇ ਐਂਬੂਲੈਂਸ ਵੀ ਨਿਕਲਦੀਆਂ ਨੇ, ਕਾਫੀ ਦਿੱਕਤ ਆ ਜਾਂਦੀ ਹੈ?
ਬੇਟੇ, ਚੱਲੇ ਹਾਂ ਅਸੀਂ ਤਾਂ, ਅਸੀਂ ਕਿਹੜਾ ਖਾਣਾ ਇੱਥੇ।
ਪਰ ਤੁਸੀਂ ਪਿੱਛੇ ਵੀ ਰੁਕਾ ਸਕਦੇ ਹੋ ਨਾ।
ਪਿੱਛੇ ਉਹ ਗੱਡੀ ਖੜੀ ਆ, ਕਿੱਥੇ ਲਗਾਵਾਂਗੇ?
ਗੱਡੀ ਹੁਣੀ ਆਈ ਹੈ ਨਾ, ਪਹਿਲਾਂ ਥੋੜੀ ਸੀ।
ਹੁਣ ਨਹੀਂ ਆਈ, ਪਹਿਲਾਂ ਖੜੀ ਆ।
ਪਹਿਲਾਂ ਨਹੀਂ ਆਈ, ਹੁਣੀ ਆਈ ਹੈ ਉਹ।
ਚਲੋ ਫਿਰ ਆ ਫੜੇ,
ਤਾਂ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਤੁਸੀਂ ਵਿਚਕਾਰ ਖੜਾ ਕੇ ਰੁਕ ਗਏ ਹੋ, ਜਿਸ ਕਰਕੇ ਕਾਫੀ ਦਿੱਕਤ ਆ ਰਹੀ ਹੈ? ਸੋ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਈ ਰਿਕਸ਼ੇ ਵਾਲੇ ਨੇ ਅਗਰੈਸਿਵ ਹੋ ਜਾਂਦੇ ਨੇ ਜੇਕਰ ਉਹਨਾਂ ਨੂੰ ਪੁੱਛਿਆ ਜਾਵੇ ਕਿ ਕਿਉਂਕਿ ਇੱਥੇ ਜਿਹੜੇ ਲੋਕ ਨੇ ਆਪਣੀ ਬਿਮਾਰੀ ਦਾ ਇਲਾਜ ਕਰਵਾਉਣ ਲਈ ਆਉਂਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਵਿਚਕਾਰ ਜਿਹੜੀ ਆਪਣੇ ਈ ਰਿਕਸ਼ੇ ਗੱਡੀਆਂ ਰੁਕਾ ਕੇ ਜਿਹੜੇ ਨੇ ਖੜ ਜਾਂਦੇ ਨੇ, ਜਿਸ ਕਰਕੇ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਜਿਹੜਾ ਹੈ ਕਰਨਾ ਪੈਂਦਾ ਹੈ।
ਆ ਫੜੇ ਕਿੰਨੇ?
ਤੁਹਾਨੂੰ ਦੱਸ ਦਈਏ ਕਿ ਜੇਕਰ ਗੱਲ ਕਰੀਏ civil hospital ਦੀ, ਤਾਂ ਬਿਲਕੁਲ ਇਹਦੇ ਵਿੱਚ ਪੂਰੇ ਲੁਧਿਆਣੇ ਭਰ ਤੋਂ, ਪੂਰੇ ਪੰਜਾਬ ਤੋਂ ਜਿਹੜੇ ਨੇ ਲੋਕ ਆਪਣੀ ਬਿਮਾਰੀ ਦਾ ਜਿਹੜਾ ਇਲਾਜ ਕਰਵਾਉਣ ਲਈ ਆਉਂਦੇ ਨੇ, ਪਰ ਕਿਤੇ ਨਾ ਕਿਤੇ ਇਸ ਟ੍ਰੈਫਿਕ ਕਰਕੇ, ਈ ਰਿਕਸ਼ਾ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਨਾਲ ਜਿਹੜਾ ਹੈ ਜੂਝਣਾ ਪੈਂਦਾ ਹੈ। ਤਸਵੀਰਾਂ ਆ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜਿਹੜੀ ਹੈ ਐਂਬੂਲੈਂਸ ਆ ਰਹੀ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਈ ਰਿਕਸ਼ਾ ਹੈ, ਤੇ ਕਿਸ ਤਰੀਕੇ ਨਾਲ ਈ ਰਿਕਸ਼ਾ ਕਰਕੇ ਜਿਹੜੇ ਐਂਬੂਲੈਂਸ ਨੂੰ ਜਿਹੜਾ ਹੈ ਆ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਜਾਮ ਵੀ ਲੱਗਦਾ ਹੋਇਆ ਜਿਹੜਾ ਨਜ਼ਰ ਆ ਰਿਹਾ ਹੈ। ਸੋ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈ ਰਿਹਾ ਹੈ। ਈ ਰਿਕਸ਼ਾ ਕਰਕੇ ਕਾਫੀ ਜ਼ਿਆਦਾ ਲੋਕਾਂ ਨੂੰ ਜਿਹੜਾ ਆ ਦਿੱਕਤ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਰਿਹਾ ਹੈ। ਸੋ ਆ ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ ਜਾ ਰਹੀ ਹੈ ਤੇ ਆਟੋਸ ਤੇ ਈ ਰਿਕਸ਼ੇ ਕਰਕੇ ਕਿਸ ਤਰੀਕੇ ਨਾਲ ਇੱਕ ਐਂਬੂਲੈਂਸ ਨੂੰ ਜਿਹੜਾ ਆ ਜਿੱਥੇ ਕਿ ਪਹਿਲ ਦੇ ਆਧਾਰ ਤੇ ਕੱਢਿਆ ਜਾਂਦਾ ਹੈ, ਪਹਿਲ ਦਿੱਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ civil hospital ਦੇ ਬਾਹਰ ਜਿਹੜੇ ਐਂਬੂਲੈਂਸ ਜਾ ਰਹੀਆਂ ਨੇ, ਉਹਨਾਂ ਨੂੰ ਈ ਰਿਕਸ਼ੇ ਕਰਕੇ ਕਾਫੀ ਜ਼ਿਆਦਾ ਦਿੱਕਤ ਦਾ ਜਿਹੜਾ ਹੈ ਸਾਹਮਣਾ ਕਰਨਾ ਪੈਂਦਾ ਹੈ। ਕਾਫੀ ਜ਼ਿਆਦਾ ਈ ਰਿਕਸ਼ਾ ਕਰਕੇ ਕਾਫੀ ਜ਼ਿਆਦਾ ਜਿਹੜਾ ਜਾਮ ਲੱਗ ਜਾਂਦਾ, ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਦਿੱਕਤ ਤੇ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਕਰਨਾ ਪੈਂਦਾ ਹੈ।